ਕੋਈ ਜ਼ਿਆਦਾ ਦੁਖੀ ਉਹ ਚੈੱਕ ਕਰ ਸਕਦਾ ਟੈਸਟ।
ਹਾਂ, ਸਹੀ ਗੱਲ ਹੈ।
ਹਾਂ, ਜੇ ਕੋਈ
ਟੈਸਟ ਬਹੁਤ ਵਧੀਆ।
ਜਿਹਨੂੰ ਕੋਈ
ਹੌਲੀ ਲਾ ਡਾਈ ਜਾਂਦਾ।
ਲੈ।
ਚੱਕਰ ਹੈ।
ਵਿੱਚ ਝਾੜ ਦੇ, ਵਿੱਚ ਝਾੜ ਦੇ ਡਰਮ, ਦੂਜਾ ਬਾਅਦ ਚ ਖੁਰ ਜੂਗਾ।
ਬਸ ਯਾਰ।
ਭੈਣ ਨੂੰ ਧੂੜਾ।
ਉਹ ਯਾ ਯਾਰ, ਵੀਡੀਓ ਬਣਾਉਣੀ।
ਉਹਦੇ ਘਰ ਮੇਰੇ ਕੋਲ।
ਦੁੱਧ ਕੱਢੀ ਜਾਂਦਾ ਵਾਲਾ। ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ ਆਪਣੇ YouTube channel ਤੇ। ਦੋਸਤੋ, ਸਪਰੇਅ ਜਿਹੜੀ ਕਰਨੀ ਹੈ ਸ਼ੁਰੂ ਹੋ ਚੁੱਕੀ ਹੈ। ਲੈ ਵੀ ਆਪਾਂ ਪਹੁੰਚ ਗਏ। ਖੜਕਾ ਜਿਹੜਾ ਉਹ ਵਾਹਵਾ ਵੱਧ ਗਿਆ ਹੋਊਗਾ, ਮੈਨੂੰ ਪਤਾ। ਥੋੜਾ ਜਿਹਾ ਤੋਂ ਆਪਾਂ ਹੁਣ ਦੂਰ ਜਾਂਦੇ ਹਾਂ, ਬੰਦਿਆਂ ਕੋਲੇ ਲੈ ਕੇ ਜਾਂਦੇ ਹਾਂ ਤੁਹਾਨੂੰ ਆਪਣਿਆਂ ਕੋਲੇ। ਲੈ ਵੀ ਪਹੁੰਚ ਗਏ ਹਾਂ। ਲੈ ਵੀ ਕਿਆ ਬਾਤ ਹੈ, ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ, ਪੂਰਾ ਜੋਸ਼ ਨਾਲ ਫੱਟੇ ਚੱਕ ਰਹੇ ਆ। ਆਪਾਂ ਡਿੱਗ ਪੈਣਾ ਸੀ, ਬਚ ਗਏ। ਉਹ ਤਿਲਕ ਗਏ ਸੀ ਓਏ। ਤੇ ਉਹਨਾਂ ਆ ਕੇ ਅਗਲੀ ਭੇਜੂਗਾ। ਆਹ ਤਾਂ ਮੈਂ ਆਪ ਬਣਾਈ ਜਾਂਦਾ ਹੁਣ।
ਮੈਨੂੰ ਭੇਜ ਦੇ ਵਿੱਚ।
ਨਾ ਉਵੇਂ ਭੇਜ ਦਿਆਂਗੇ।